ਕਾਮਰੇਡ ਅਮਰੀਕ ਸਿੰਘ ਦਾਊਦ ਜਰਨਲ ਸਕੱਤਰ ਦਿਹਾਤੀ ਮਜਦੂਰ ਸਭਾ ਅੰਮ੍ਰਿਤਸਰ ਨੇ ਪਿੰਡ ਮਹਿਤਾ ਵਿੱਚ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ, ਜਿਸ ਵਿੱਚ ਮਲੂਕ ਸਿੰਘ ਨੂੰ ਪ੍ਰਧਾਨ, ਦਲਵੀਰ ਸਿੰਘ ਸਕੱਤਰ, ਭਜਨ ਸਿੰਘ ਖਜ਼ਾਨਚੀ, ਬਲਵਿੰਦਰ ਸਿੰਘ ਜੁਆਇੰਟ ਸਕੱਤਰ, ਦੀਦਾਰ ਸਿੰਘ ਮੀਤ ਪ੍ਰਧਾਨ, ਗੁਰਮੁਖ ਸਿੰਘ, ਨੰਗਲ ਸਿੰਘ, ਬਾਬਾ ਬੀਰ ਸਿੰਘ, ਮੰਗਲ ਸਿੰਘ, ਬਲਕਾਰ ਸਿੰਘ, ਦਲਵੀਰ ਸਿੰਘ, ਚੈਚਲ ਸਿੰਘ, ਮੇਜਰ ਸਿੰਘ, ਲਖਵਿੰਦਰ ਸਿੰਘ, ਫੌਜੀ ਬਲਦੇਵ ਸਿੰਘ, ਹਰਜੀਤ ਸਿੰਘ ਮੋਜੀ, ਸਾਰੇ ਪਾਰਟੀ ਮੈਂਬਰ ਹਾਜ਼ਰ ਸਨ। ਪੱਤਰਕਾਰ ਓਂਕਾਰ ਸਿੰਘ ਸੋਨੂ, ਕੈਮਰਾਮੈਨ ਜਾਦਵਿੰਦਰ ਕੌਰ ਭੁੱਲਰ ਦੀ ਰਿਪੋਰਟ।
ਹਾਂਜੀ, ਕੀ ਨਾਂ ਅੰਕਲ ਜੀ ਆਪਣਾ?
ਮੇਰਾ ਨਾਮ ਅਮਰੀਕ ਸਿੰਘ ਦਾਊਦ ਜੀ।
ਹਾਂਜੀ, ਕਿਹੜੀ ਆਪਣੀ ਜਥੇਬੰਦੀ?
ਦਿਹਾਤੀ ਮਜ਼ਦੂਰ ਸਭਾ।
ਅੱਛਾ, ਜਿਹੜਾ ਅੱਜ ਕੇ ਪਿੰਡ ਮਹਿਤਾ ਦੇ ਵਿੱਚ ਇਕੱਠ ਹੋਇਆ ਵਾ, ਕਾਹਦੇ ਕਰਕੇ ਕੀਤਾ ਗਿਆ ਔਰ ਕਿਹਨਾਂ ਨੂੰ ਜਿਹੜਾ ਕਹਿੰਦੇ ਕਿ ਪ੍ਰਧਾਨ ਥਾਪਿਆ ਜਾਣਾ, ਕਿਹਨਾਂ ਨੂੰ ਥਾਪਿਆ ਗਿਆ?
ਇਹ ਜੀ ਅਸੀਂ ਅੱਜ ਪਿੰਡ ਦੀ ਚੋਣ ਕਰਾਈ ਆ। ਸਰਕਾਰ ਦੀਆਂ ਗਰੀਬ ਮਾਰੂ, ਮਜ਼ਦੂਰ ਮਾਰੂ ਨੀਤੀਆਂ ਦੇ ਖਿਲਾਫ ਅਸੀਂ ਪਹਿਲਾਂ ਵੀ ਲੜਦੇ ਹਾਂ ਤੇ ਸਾਲ ਬਾਅਦ ਅਸੀਂ ਰੀਨਿਊ ਕਰਦੇ ਹਾਂ, ਚੋਣਾਂ ਕਰਦੇ ਹਾਂ। ਅੱਜ ਅਸੀਂ ਇੱਥੇ ਨਵੀਂ ਕਮੇਟੀ ਚੁਣੀ ਆ, 15 ਮੈਂਬਰੀ, ਪੰਜ ਅਹੁਦੇਦਾਰ ਚੁਣੇ ਆ, ਜਿਹਦੇ ਵਿੱਚ ਪ੍ਰਧਾਨ ਮਲੂਕ ਸਿੰਘ ਤੇ ਸਕੱਤਰ ਜਿਹੜੇ ਉਹ ਚੁਣੇ ਦਲਬੀਰ ਸਿੰਘ। ਤੇ ਪਹਿਲੋਂ ਵੀ ਉਹ ਸਕੱਤਰ ਸੀ ਸਾਡੇ ਰਹੇ, 17 ਸਾਲ ਤੋਂ ਇੱਥੇ ਜਥੇਬੰਦੀ ਸਾਡੀ ਚੱਲਦੀ ਆ। ਤੇ ਅੱਜ ਅਸੀਂ ਸਰਕਾਰ ਦੀਆਂ ਮਜ਼ਦੂਰ ਮਾਰੂ ਨੀਤੀਆਂ ਦੇ ਖਿਲਾਫ ਇਹ ਕਮੇਟੀ ਚੁਣੀ ਆ। ਆਉਣ ਵਾਲੇ ਸਮੇਂ 'ਚ ਸਰਕਾਰ ਦੀਆਂ ਨੀਤੀਆਂ ਖਿਲਾਫ ਲੜੂਗੀ ਇਹ ਕਮੇਟੀ।
ਹਾਂਜੀ, ਕੀ ਨਾਮ ਵੀ ਜੀ ਆਪਣਾ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਮਲੂਕ ਸਿੰਘ, ਪਿੰਡ ਮਹਿਤਾ। ਜੋ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ ਜਥੇਬੰਦੀ ਨੇ, ਮੈਂ ਪੂਰੀ ਤਨਦੇਹੀ ਨਾਲ ਨਿਭਾਊਂਗਾ ਜੀ।